ਬੁਲਾਰੇ ਆਪੋ ਆਪਣੇ ਅੰਦਾਜ਼ ਦੇ ਵਿੱਚ ਗੱਲ ਕਰਦੇ ਨੇ। ਰਾਜਪੂਤ ਤੇ ਅੰਬਾ, ਰਾਜਪੂਤ ਤੇ ਅੰਬਾ, ਹੁੰਦੀ ਹੋਈ ਬੱਲੇ ਬੱਲੇ, ਫਿਰ ਕਬੱਡੀ ਕਬੱਡੀ ਹੋਈ ਪਈ ਆ। ਨੇਰੀ ਸਾ ਵਾਲਾ ਕੇ ਮਾਰਦਾ ਕਬੱਡੀ ਕਬੱਡੀ।
ਏ ਏ ਏ ਏ ਏ ਏ
ਅੰਬਾ ਚੋਂ ਕੌਣ ਇਹ ਸ਼ਿਕੰਜਾ, ਇਹਦੀ ਯਾਰੀ ਭਲਵਾਨ ਨਾਲ ਆ, ਜਿਹੜਾ ਗੱਲਾਂ ਕਰਦਾ ਹੁੰਦਾ ਨੌਜਵਾਨ ਸ਼ਿਕੰਜਾ, ਬਾਬੇ ਦਰਸ਼ਨ ਸਿੰਘ ਦੇ ਪੁੱਤ।
ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜ਼ੋਰ ਚੋਬਰਾਂ ਦਾ,
ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ,
ਕਿ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਵੱਜਦੇ। ਆ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਸੱਤੂ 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 ਖਡੂਰ ਸਾਹਿਬ ਵਾਲੀ ਵੀ ਸ਼ਿਕੰਜਾ ਤੇਰਾ ਇੱਕੋ ਜੱਫਾ ਜਿਹੜਾ 300 ਦਾ ਹੋਵੇਗਾ। ਕਾਂਗੇ ਵਾਲਾ, ਕਾਂਗੇ ਵਾਲਾ, ਬਾਬੇ ਚੰਨਣ ਸਿੰਘ ਭਰੋਲੀ, ਪਰ ਕੌਣ?
ਟੱਕਰ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਅੰਬਾ ਅੰਬਾ
ਆਹ ਟੱਕਰ ਦੇਖਣ ਵਾਲੀ ਹੈ। ਇਹੋ ਜੀ ਟੱਕਰ ਕਦੇ ਕਦੇ ਕਿਤੇ ਕਿਤੇ, ਕਦੇ ਕਦੇ ਕਿਤੇ ਕਿਤੇ, ਕਦੇ ਕਦੇ ਕਿਤੇ ਕਿਤੇ ਦੇਖਣ ਨੂੰ ਮਿਲਦੀ ਹੈ। ਆਹ ਤਾੜੀਆਂ ਵੱਜਣਗੀਆਂ, ਕਾਲੇ ਦਾ ਭੰਗੜਾ ਪਿਆ ਤੇ ਜੱਜਮੈਂਟ ਕੀ ਹੈ? ਜੱਜਮੈਂਟ
ਲਾਹੌਰੀਆ ਕਾਂਗੇ ਵਾਲਾ, ਖਡੂਰ ਸਾਹਿਬ ਦੀ ਧਰਤੀ ਦਾ ਸੱਤੂ। ਹੁਣ ਚਾਰਾਂ ਵਿੱਚੋਂ ਕੌਣ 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 ਕੌਣ?
ਸਿਰਾ ਫੇਰ ਲੱਗ ਗਿਆ, ਸਿਰਾ ਫੇਰ ਲੱਗ ਗਿਆ, ਪਰ ਉਹਦਾ
ਜਿਹੜੇ ਮੋਢਿਆਂ ਤੋਂ ਸੀਗੇ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਇਆ,
ਕਿ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ ਪਧੌੜੀਆ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਇਆ।